ਉਹ ਪੜ੍ਹੇ ਲਿਖੇ ਨੌਜਵਾਨ ਡਿਗਰੀਆਂ ਕਰਕੇ ਨੌਕਰੀ ਦੀ ਭਾਲ ਵਿੱਚ ਤੁਰ ਪੈਣ ਤੜਕੇ, ਫਿਰਦੇ ਵਿਚਾਰੇ ਮਾਰੇ ਮਾਰੇ, ਇਹ ਲੋਕ ਨੇ ਜਵਾਬ ਮੰਗਦੇ। ਕੁਝ ਬੋਲ ਤੂੰ ਮੋਦੀ ਸਰਕਾਰੇ, ਆ ਲੋਕ ਨੇ ਜਵਾਬ ਮੰਗਦੇ। ਉਹ ਵੋਟ ਪਾਓ ਐਤਕੀ ਸਮਝ ਸੋਚ ਕੇ, ਰੱਖ ਦਿਓ ਮੋਦੀ ਵਾਲੀ ਫੱਟੀ ਪੋਚ ਕੇ। ਉਹ ਵੋਟ ਪਾਓ ਐਤਕੀ ਸਮਝ ਸੋਚ ਕੇ, ਰੱਖ ਦਿਓ ਮੋਦੀ ਵਾਲੀ ਫੱਟੀ ਪੋਚ ਕੇ। ਉਹ ਬੜਾ ਦੁਖੀ ਕੀਤਾ ਰਾਜੇ ਬੇਈਮਾਨ ਨੇ, ਹੋ ਚੰਨੀ ਬੇਈਮਾਨ ਨੇ, ਇਹ ਸਾਰੇ ਠੱਗ ਚੋਰ ਗੱਦੀਆਂ ਉਤਾਰਨੇ ਵੀ ਗੱਦੀਆਂ ਉਤਾਰਨੇ। ਮੈਂ ਸਰਪੰਚ ਗ੍ਰਾਮ ਪੰਚਾਇਤ ਘੜਾਮਾ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਤੋਂ। ਇਹ ਜਿਹੜਾ ਇਕੱਠ ਹੈ
ਜੀ,
ਇਹ ਜੋ ਕਹਿੰਦੇ ਆ ਵੀ ਇਹ ਖਾਲਿਸਤਾਨੀ ਹੈ, ਇਹ ਪਾਕਿਸਤਾਨੀ ਹੈ, ਇਹ ਨਕਸਲੈਟ ਹੈ, ਇਹ ਕੋਈ ਨਕਸਲੈਟ ਨਹੀਂ ਹੈ, ਇਹ ਕੋਈ ਖਾਲਿਸਤਾਨੀ ਨਹੀਂ ਹੈ। ਆਪਣੀਆਂ ਮੰਗਾਂ ਵਾਸਤੇ, ਆਪਣੇ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਬਣਾਉਣ ਵਾਸਤੇ ਅਸੀਂ ਆਪਣੀ ਮੰਗਾਂ ਵਾਸਤੇ ਲੜਦੇ ਹਾਂ। ਇਹ ਸਾਰਾ ਹਿੰਦੁਸਤਾਨ ਦੇ ਲੋਕਾਂ ਦਾ ਇਕੱਠ ਹੈ ਜੋ ਸਰਮਾਏਦਾਰਾਂ ਨੂੰ ਝੁਕਾਉਣ ਦੇ ਲਈ ਤੇ ਮੋਦੀ ਨੂੰ ਕੁਰਸੀ ਤੋਂ ਲਾਹੁਣ ਦੇ ਲਈ ਕੀਤਾ ਜਾ ਰਿਹਾ। ਉਹ ਪੜ੍ਹੇ ਲਿਖੇ ਨੌਜਵਾਨ ਡਿਗਰੀਆਂ ਕਰਕੇ ਨੌਕਰੀ ਦੀ ਭਾਲ ਵਿੱਚ ਤੁਰ ਪੈਣ ਤੜਕੇ, ਫਿਰਦੇ ਵਿਚਾਰੇ ਮਾਰੇ ਮਾਰੇ, ਇਹ ਲੋਕ ਨੇ ਜਵਾਬ ਮੰਗਦੇ। ਕੁਝ ਬੋਲ ਤੂੰ ਮੋਦੀ ਸਰਕਾਰੇ, ਆ ਲੋਕ ਨੇ ਜਵਾਬ ਮੰਗਦੇ। ਹਟੀ ਨਾ ਗਰੀਬੀ ਸਗੋਂ ਵਧੀ ਭੁੱਖ ਨੰਗ ਵੀ, ਲੋਕ ਮਹਿੰਗਾਈ ਹੱਥੋਂ ਬਹੁਤ ਹੋ ਗਏ ਤੰਗ ਵੀ। ਹਟੀ ਨਾ ਗਰੀਬੀ ਸਗੋਂ ਵਧੀ ਭੁੱਖ ਨੰਗ ਵੀ, ਲੋਕ ਮਹਿੰਗਾਈ ਹੱਥੋਂ ਬਹੁਤ ਹੋ ਗਏ ਤੰਗ ਵੀ। ਤੈਨੂੰ ਪਿੱਟਦੇ ਗਰੀਬ ਰਲ ਸਾਰੇ, ਆ ਲੋਕ ਨੇ ਜਵਾਬ ਮੰਗਦੇ। ਕੁਝ ਬੋਲ ਤੂੰ ਮੋਦੀ ਸਰਕਾਰੇ, ਆ ਲੋਕ ਨੇ ਜਵਾਬ ਮੰਗਦੇ। ਗੋਲੀਆਂ ਸੰਗੀਨਾਂ ਨਾਲ ਲੋਕਾਂ ਨੂੰ ਡਰਾ ਲਿਆ, ਤਾਕਤ ਦਾ ਜ਼ੋਰ ਵੀ ਤੂੰ ਬਹੁਤ ਅਜ਼ਮਾ ਲਿਆ। ਗੋਲੀਆਂ ਸੰਗੀਨਾਂ ਨਾਲ ਲੋਕਾਂ ਨੂੰ ਡਰਾ ਲਿਆ, ਤਾਕਤ ਦਾ ਜ਼ੋਰ ਵੀ ਤੂੰ ਬਹੁਤ ਅਜ਼ਮਾ ਲਿਆ। 15-15 ਲੱਖ ਵਾਲੇ ਲਾਏ ਝੂਠੇ ਲਾਰੇ, ਇਹ ਲੋਕ ਨੇ ਜਵਾਬ ਮੰਗਦੇ। ਕੁਝ ਬੋਲ ਤੂੰ ਮੋਦੀ ਸਰਕਾਰੇ, ਆ ਲੋਕ ਨੇ ਜਵਾਬ ਮੰਗਦੇ। ਆਪਣੀਆਂ ਕੀਤੀਆਂ ਤੇ ਤੈਨੂੰ ਰੋਣਾ ਪਏਗਾ, ਸਾਡੇ ਵਿੱਚ ਆ ਕੇ ਵੀ ਖਲੋਣਾ ਤੈਨੂੰ ਪਏਗਾ। ਆਪਣੀਆਂ ਕੀਤੀਆਂ ਤੇ ਤੈਨੂੰ ਰੋਣਾ ਪਏਗਾ, ਵੋਟਾਂ ਲਈ ਸਾਡੇ 'ਚ ਖਲੋਣਾ ਤੈਨੂੰ ਪਏਗਾ। ਉਹ ਫੇਰ ਇਕੱਠੇ ਹੋ ਕੇ ਪੁੱਛ ਲਾਂਗੇ ਸਾਰੇ, ਆ ਲੋਕ ਨੇ ਜਵਾਬ ਮੰਗਦੇ। ਕੁਝ ਬੋਲ ਤੂੰ ਮੋਦੀ ਸਰਕਾਰੇ, ਆ ਲੋਕ ਨੇ ਜਵਾਬ ਮੰਗਦੇ। ਇਹ ਪੰਜਾਬ ਪੰਜ ਪਾਣੀਆਂ ਦੀ ਧਰਤੀ, ਉਹਨਾਂ ਸੂਰਬੀਰਾਂ ਦੀ ਧਰਤੀ ਜਿਨ੍ਹਾਂ ਨੇ ਹੱਸ ਹੱਸ ਕੇ ਫਾਂਸੀ ਦੇ ਰੱਸੇ ਚੁੰਮੇ, ਇਹਨਾਂ ਗੁਲਾਮ ਲੋਕਾਂ ਨੂੰ ਆਜ਼ਾਦੀ ਦੇ ਸਾਹ ਦਵਾਏ। ਇਹ ਭੁੱਲ ਗਏ ਲੋਕ ਉਹਨਾਂ ਦੀ ਕੁਰਬਾਨੀ ਨੂੰ। ਅੱਜ ਉਹਨਾਂ ਲੋਕਾਂ ਨੂੰ ਕੁਰਸੀ ਤੇ ਬਿਠਾਇਆ ਜਿਨ੍ਹਾਂ ਨੇ ਹਿੰਦੁਸਤਾਨ ਤੇ ਪੰਜਾਬ ਨੂੰ ਲੁੱਟ ਕੇ ਖਾਇਆ, ਜਿਨ੍ਹਾਂ ਦਾ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ ਇੱਕ ਨਵੇਂ ਪੈਸੇ ਦਾ ਰੋਲ ਨਹੀਂ, ਮਾਫੀਆਂ ਮੰਗ ਕੇ ਭੱਜ ਗਏ ਅੱਜ ਜਿਹੜੇ ਕੁਰਸੀ ਤੇ ਬੈਠੇ ਆ। ਪਰ ਉਹ ਅੰਨਦਾਤਾ ਜਿਸ ਨੇ ਹਿੰਦੁਸਤਾਨ ਦੇ ਭੁੱਖੇ ਲੋਕਾਂ ਨੂੰ ਰਜਾਇਆ ਤੇ ਅੱਜ ਉਹਨਾਂ ਨੂੰ ਆਪਣੀ ਰਾਜਧਾਨੀ ਦਿੱਲੀ ਦੇ ਅੰਦਰ ਜਾਣ ਦਾ ਵੀ ਅਧਿਕਾਰ ਨਹੀਂ ਹੈ। ਇੰਨਾ ਸਖਤ ਤਾਂ ਪਹਿਰਾ ਪਾਕਿਸਤਾਨ ਦੇ ਬਾਰਡਰ ਤੇ ਵੀ ਨਹੀਂ ਹੈ ਜਿੰਨਾ ਆਪਣੇ ਲੋਕਾਂ ਨੂੰ ਆਪਣੀ ਦਿੱਲੀ ਰਾਜਧਾਨੀ ਜਾਣ ਤੋਂ ਰੋਕਿਆ ਜਾ ਰਿਹਾ। ਅੱਜ ਇਹ ਦਿੱਲੀ ਦਾ ਮਾਲਕ ਬਣ ਕੇ ਬਹਿ ਗਿਆ, ਜਿਹਨੇ 2.5-2.5 ਕਰੋੜ ਦੇ ਨੌਕਰੀ ਦੇ ਲਾਰੇ ਲਾ ਕੇ, 15-15 ਲੱਖ ਦੇ ਲਾਰੇ ਲਾ ਕੇ ਵੋਟਾਂ ਲੈ ਲੀਆਂ ਤੇ ਸਰਮਾਏਦਾਰਾਂ ਦਾ ਪੱਖੀ ਹੋ ਕੇ ਬਹਿ ਗਿਆ। ਹੋ ਵੋਟ ਪਾਓ ਐਤਕੀ ਸਮਝ ਸੋਚ ਕੇ, ਰੱਖ ਦਿਓ ਮੋਦੀ ਵਾਲੀ ਫੱਟੀ ਪੋਚ ਕੇ। ਹੋ ਵੋਟ ਪਾਓ ਐਤਕੀ ਸਮਝ ਸੋਚ ਕੇ, ਰੱਖ ਦਿਓ ਮੋਦੀ ਵਾਲੀ ਫੱਟੀ ਪੋਚ ਕੇ। ਹੋ ਬੜਾ ਦੁਖੀ ਕੀਤਾ ਰਾਜੇ ਬੇਈਮਾਨ ਨੇ, ਹੋ ਚੰਨੀ ਬੇਈਮਾਨ ਨੇ। ਇਹ ਸਾਰੇ ਠੱਗ ਚੋਰ ਗੱਦੀਆਂ ਉਤਾਰਨੇ ਵੀ ਗੱਦੀਆਂ ਉਤਾਰਨੇ। ਭੈੜੀ ਕਾਂਗਰਸ ਮਨ ਆਈਆਂ ਵੀ ਕਰੇ, ਕਾਲੀਆਂ ਦਾ ਟੋਲਾ ਘਰ ਆਪਣੇ ਭਰੇ। ਹੋ ਭੈੜੀ ਕਾਂਗਰਸ ਮਨ ਆਈਆਂ ਵੀ ਕਰੇ, ਕਾਲੀਆਂ ਦਾ ਟੋਲਾ ਘਰ ਆਪਣੇ ਭਰੇ। ਹੋ ਲੁੱਟਦੇ ਦੋਹੇ ਲੋਕਾਂ ਨੂੰ ਬੁੱਧੂ ਜਾਣ ਕੇ, ਹੋ ਵੋਟ ਪਾਓ ਐਤਕੀ ਸਮਝ ਸੋਚ ਕੇ, ਰੱਖ ਦਿਓ ਬੇਈਮਾਨਾਂ ਦਾ ਬੇੜਾ ਡੋਬ ਕੇ। ਇਨਕਲਾਬ ਜਿੰਦਾਬਾਦ।
ਬਹੁਤ ਬਹੁਤ ਧੰਨਵਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪੰਜਾਬੀਆਂ ਦੀ ਲੋਕ ਏਕਤਾ ਜਿੰਦਾਬਾਦ।